ਕਾਲਾ ਬੱਚਾ ਲੈਂਦੇ ਆ।
ਉਹ ਤਾਂ ਗਿਆ।
ਚਲੋ ਬੋਲੋ ਫਿਰ, ਕੀ ਮੰਗਿਆ ਸੰਜੂ ਬਾਈ?
हमने तो कछु नहीं मांगो, हमने इन्हें अलग पैसा बताए थे, फिर खुले ही बताए थे, 2500 रुपये हमने कहे थे।
ਬੱਚੇ ਦੇ?
बच्चे काला है प्योर।
ਠੀਕ ਆ।
ਯਾਰ ਆਖਿਆ ਸੀ ਭੂਮੇ ਨੂੰ। ਮੈਂ ਤਾਂ ਇਹਨੂੰ ਦਵਾਉਣਾ, ਮੈਂ 1500 ਦਾ।
ਠੀਕ ਆ। ਆਹਾ।
ਬੂ ਬੂ।
ਨਹੀਂ ਨਹੀਂ, ਉਹ ਫਿਰਦਾ ਓਏ।
ਬੇਰੀ ਕੋਲ ਪੱਟੇ।
ਕਰੋ ਬਈ ਕਰੋ, ਸੌਦਾ ਨਵੇੜੋ।
ਸਹੀ ਹੈ ਭੂਮੇ ਯਾਰ, ਗਲਤ ਨਹੀਂ ਯਾਰ ਹੁਣ।
ਕੀ ਕਰਤਾ? 1500 ਕਰਤਾ?
ਹਾਂ।
ਦੇ ਯਾਰ, ਸੰਜੂ ਆਉਂਦਾ ਤਾਂ ਰੋਟੀ ਆਉਂਦੀ।
अगर बना तो दे दे। 1500 को बच्चा तो मालूम, 1500 रुपये।
ਚੱਲ ਤੂੰ ਨਾ ਖਾਈਂ।
भरवाई की ले ले।
ਚੱਲ ਫੜ ਲੈ ਗੋਪੀ ਜਿਵੇਂ।
ਫੜ ਦੇ ਹੈ। ਕਹਿ ਦਾ ਫਿਰ।
ਦੇ ਦੇ ਸੰਜੂ, ਦੇ ਦੇ। यार, तुम्हें हमने चुप्पा बताया, तुम 100
ਉੱਥੇ ਦੇਊ ਇਹ।
1500 ਆਂਦਾ ਇਹ।
हाँ, वो लिखाई तुम्हें करवाऊँ पड़ेगी।
ਪਤਾ ਗੋਪੀ ਨੂੰ ਕਿੱਥੇ ਦੇਊ।
2000 को।
ਕੀ ਆਂਦਾ, 2000 ਦਾ ਦੇਊਂਗਾ? ਓਏ ਯਾਰ, ਅੰਬਾਲੇ ਤੋਂ ਐਡੇ ਬੱਕਰੇ ਮਾਰਿਆ ਤਾਂ ਨਹੀਂ ਤੂੰ ਗਿਆ ਹੋਣਾ।
ਐਂ ਕਰ ਯਾਰ, ਖੜ ਜਾ, ਗੱਲ ਸੁਣ। ਬਸ ਛੱਡ ਦੇ, ਆ ਲੈ ਫੜ।
ਉਰੇ ਨੂੰ ਮੂੰਹ ਰੱਖ।
15 ਤਰਦਾ ਲੈਣੀ ਲਿਖਾਈ ਉਹ।
अरे यार।
1700 ਦਾ ਪੈ ਗਿਆ ਹੁਣ ਉਹਨੂੰ।
भरन दे जा भी 20,000 को हम।
ਜਾ ਸਹੀ ਹੈ, ਲਿਖਾਈ ਉਹ ਕਰਾ ਦੇ।
अरे नहीं, तुम्हें मिले भाई, दाम बताए थे।
ਹੋਰ।
ਇਹ ਕੁੜੀ ਫੁੱਲੀ ਪੂਰੀ ਫੇਰ।
ਸਹੀ ਹੈ।
ਉਹ 1800 ਦਾ ਹੋ ਗਿਆ ਯਾਰ, ਫੜ।
बकरिया लगाए हैं ना।
ਫੜ, 1800 ਦਾ ਹੋ ਗਿਆ।
ਬਾਹਲੀ ਕਸਾਈ ਨਾ ਕਰੋ, ਉੱਥੇ ਦੇਣਾ ਇਹਨੇ।
ਗੋਡੀ ਦਾ।
ਉੱਥੇ ਤਾਂ ਕਹੀ ਜਾਂਦਾ ਉਹ।
ਚੱਲ ਲਿਖਾਈ ਕਰਾ ਦੀਂ ਯਾਰ, ਦੋ ਦਾ ਹੀ ਹੋ ਗਿਆ, ਲਿਖਾਈ ਕਰਾ ਦੀਂ, ਫੜ।
ਚੱਲ ਫੜ ਯਾਰ ਫਿਰ।
ਫੜ।
ਆ ਦੱਸ ਵੀ।
ਓਏ ਦੋ ਦਾ।
ਉਹ ਹੋ ਗਿਆ, ਲਿਖਾਈ ਕਰਾ ਦੂਗਾ ਯਾਰ ਇਹ, ਫੜ।
रोटी मिले, हम बताए रे।
ਬਸ ਸਹੀ ਹੈ।
ਫੜ ਲਾ ਫਿਰ।
ਲਿਖਾਈ ਤੇਰੀ ਆ, ਲੈ।
हाँ, मेरी है।
ਉਹ ਫੜ ਲੈ ਹੁਣ ਚੁੱਪ ਕਰਕੇ, ਭੈਣ ਮੈਂ ਮਾਰਨੀ ਕਰਨ ਦੇ।
ਚੰਗਾ ਬੱਚਾ ਮਾੜਾ।
ਚਲੋ ਠੀਕ ਆ ਬਾਈ, ਠੀਕ ਆ ਜੀ। ਆ ਵੀ ਆਹ ਬੱਚੇ ਦਾ ਸੌਦਾ ਹੋਇਆ, 2000 ਦਾ ਵਿਕਿਆ ਇਹ, ਜੈਡ ਬਲੈਕ ਆ ਬਿਲਕੁਲ, ਤੇ ਸੌਦਾ ਸਿਰੇ ਚੜ੍ਹ ਗਿਆ। ਹਾਂਜੀ, ਕਾਹਦਾ ਸੌਦਾ ਹੋਇਆ ਬਾਈ ਜੀ?
ਆ ਖੁਰਲੀ ਦਾ ਹੋਇਆ ਜੀ।
ਵਾਹ ਬਾਈ ਵਾਹ। ਕਿਹੜੀ ਖੁਰਲੀ ਦਾ ਬਾਈ?
ਆ ਜੀ।
ਕਿੰਨੇ ਦੀ ਵੇਚਤੀ ਬਾਈ?
ਇਹ 1350 ਦੀ।
1350 ਦੀ। ਕਿਹੜਾ ਪਿੰਡ ਆ ਬਾਈ ਦਾ ਖੁਰਲੀਆਂ ਵਾਲੇ ਦਾ?
ਪਿੰਡ ਆ ਜੀ ਗਿੱਦੜ।
ਗਿੱਦੜ?
ਥਾਣੇ ਕੋਲੇ ਜੀ, ਹਾਂਜੀ।
ਇਹ ਕਿੱਥੇ ਰਹਿ ਗਿਆ?
ਇਹ ਆਪਣਾ ਰਹਿ ਗਿਆ ਜੀ, ਆਪਣਾ ਪੁੱਚੋ ਕੰਨੀ ਆ ਜਾਂਦਾ ਜੀ ਇਹ।
ਠੀਕ ਆ, ਠੀਕ ਆ, ਠੀਕ ਆ।
ਪੁੱਚੋ ਰੋਡ ਤੇ ਜੀ।
ਤੇ ਸਦਾ ਹੀ ਬਾਈ ਆਪਣੇ ਕੋਲ ਖੁਰਲੀਆਂ ਮਿਲਦੀਆਂ ਰਹਿੰਦੀਆਂ?
ਹਾਂਜੀ, ਹਾਂ।
ਠੀਕ ਆ। ਤੇ ਲੈਣ ਵਾਲਾ ਬਾਈ ਕੌਣ ਆ?
ਆ ਬਾਈ।
ਕਿਹੜੇ ਪਿੰਡ ਦਾ ਵੀਰੇ? ਬਰਗਾੜੀ। ਤੇ ਆਪਣਾ ਨੰਬਰ ਬੋਲਿਓ ਬਾਈ ਜੀ।
ਬਾਈ, ਮੇਰਾ ਨੰਬਰ ਹੈ 79737।
ਠੀਕ ਹੈ।
699 ਜੀ।
ਠੀਕ ਹੈ ਜੀ। ਤੇ ਜੇ ਕਿਤੇ ਕਿਸੇ ਨੇ ਖੁਰਲੀਆਂ ਘਰੇ ਮੰਗਾਉਣੀਆਂ ਹੋਣ ਤਾਂ ਭੇਜ ਸਕਦੇ ਆ?
ਹਾਂਜੀ, ਉੱਥੇ ਵੀ ਭੇਜ ਸਕਦੇ ਹਾਂ ਜੀ।
ਲਓ ਵੀ ਮਿੱਤਰੋ, ਬਾਈ ਦਾ ਪਿੰਡ ਆ ਗਿੱਦੜ, ਪੂਹਲਾ ਨਥਾਣਾ ਇਧਰਲੇ ਪਾਸੇ ਸਾਈਡ ਦੇ ਉੱਤੇ। ਅੱਜ ਇਹ ਬਾਈ ਬਰਗਾੜੀ ਮੰਡੀ ਤੇ ਆਇਆ ਤੇ ਆਹ ਖੁਰਲੀਆਂ ਬਾਈ ਬਹੁਤ ਚੰਗੀਆਂ ਬਣਾ ਕੇ ਲਿਆ, ਪਲਾਸਟਿਕ ਵੀ ਵਿੱਚ ਲੱਗੀ ਆ ਤੇ ਪਾਸੇ ਦੇ ਐਂਗਲ ਲੱਗੇ ਹੋਏ ਆ ਲੋਹੇ ਦੇ। ਬਹੁਤ ਸਾਫ਼ ਸੁਥਰੀਆਂ ਖੁਰਲੀਆਂ ਤੇ ਜੇ ਕਿਸੇ ਨੇ ਲੈਣੀਆਂ ਹੋਣ ਤਾਂ ਬਾਈ ਨਾਲ ਸੰਪਰਕ ਕਰ ਲਿਓ। ਤੇ ਅੱਜ ਬਾਈ ਮੰਡੀ ਤੇ ਆਇਆ ਹੋਇਆ, ਗਿਣ ਲਓ ਪੈਸੇ ਬਾਈ।
ਹਾਂਜੀ।
ਠੀਕ ਹੈ ਜੀ।
ਸੰਜੂ, ਕਾਹਦੀ ਰਕਮ ਆ? ਕਾਹਦੀ ਰਕਮ ਆ?
हाँ, बकरे की। वो बीटल बच्चा बेचो।
ਆਹੋ, ਬਰੀਡਰ ਵਿੱਚ ਆ, ਤੈਨੂੰ ਦੇਵਾਂਗੇ, ਬਾਡੀਗਾਰਡ ਵੀ ਦੇਵਾਂਗੇ ਇੱਕ ਨਾਲ, ਰਕਮ ਦਾ ਕੰਮ ਆ।
बच्चा भी दिखाए ना।
ਲਓ ਬਈ, ਆਹ ਬੱਚੇ ਦਾ ਸੌਦਾ ਹੋਇਆ ਇੱਕ ਦਾ। ਕਿੱਥੇ ਕਾਲਾ ਜਿਹਾ ਉਹ? ਲਓ ਬਈ, ਇੱਕ ਆਹ ਸੌਦਾ ਹੋਇਆ ਡੱਬੇ ਬੱਚੇ ਦਾ, ਚਿੱਟੇ ਸਿਰ ਵਾਲੇ ਦਾ, 3500 ਦਾ ਹੋਇਆ ਇਹ। ਤੁਸੀਂ ਲਿਆ ਬਾਈ ਜੀ ਉਹ? ਕਿਹੜਾ ਪਿੰਡ ਆਪਣਾ? ਝੱਖੜ ਵਾਲਾ। ਠੀਕ ਆ ਬਾਈ। ਤੇ ਕਿਹਦੇ ਕੋਲੇ ਸੀ ਬਾਈ ਉਹ? ਗੱਡੀਆਂ ਵਾਲੇ ਕੋਲੇ। ਠੀਕ ਆ। ਬਰੀਆਂ bargari bakramandi ਤੇ ਕਿਹੜੇ ਪਿੰਡੋਂ?
ਲੰਡਿਆਂ ਤੋਂ।
ਲੰਡਿਆਂ ਤੋਂ। ਠੀਕ ਆ ਬਾਈ ਯਾਰ। ਨਿਰਮਲ ਬਾਈ ਦਾ ਨਾਂ ਹੈ। ਆ ਬੱਕਰੀ ਬਹੁਤ ਭਾਰੀ ਆ। 20,000 ਮੁੱਲ ਕੀਤਾ ਇਹਦਾ।
9 ਦੀ ਕਹਿੰਦਾ।
9.5 ਦੀ ਲਓ, ਵੇਚੂੰਗਾ ਮੈਂ, ਇਦੂੰ ਘੱਟ ਨਹੀਂ ਵੇਚਣੀ।
ਲਓ ਬਈ, ਆਹ ਬੱਕਰੀ ਆ, ਬਾਈ ਕਹਿੰਦਾ 9.5 ਦੀ ਦੇਣੀ ਆ। ਤੇ ਗੱਭਣ ਕਿੰਨੇ ਚਿਰ ਦੀ ਹੈ ਜੀ?
ਹੈਂ?
ਗੱਭਣ?
5 ਮਹੀਨੇ, 10 ਦਿਨਾਂ ਦੀ।
ਖਾਲੀ ਆ।
ਲਓ ਵੀ, ਆਹ ਇੱਕ ਸੌਦਾ ਹੋ ਗਿਆ ਤੇ ਆਪਾਂ ਪਿੰਡ ਬਾਪੂ ਤੋਂ ਪੁੱਛਦੇ ਆਂ। ਬਾਪੂ, ਕਿਹੜਾ ਪਿੰਡ ਆ? ਬੁਰਜ ਜਵਾਹਰ ਸਿੰਘ ਵਾਲਾ, ਨੇੜੇ ਹੀ ਆ ਫਿਰ ਤਾਂ। ਤੇ ਬੱਕਰੀ ਦਵਾਤੀ ਬਾਪੂ ਨੂੰ। ਬਾਪੂ, ਜਾਇਜ਼ ਆ?
ਜਾਇਜ਼ ਨਜਾਇਜ਼ ਇਹਦਾ ਸੌਦਾ ਹੋ ਗਿਆ।
ਠੀਕ ਆ। ਨਹੀਂ ਬਈ, ਤੀਜਾ ਬੱਚਾ ਦਾ ਸੰਜੂ ਤਾਂ ਐਵੇਂ ਲਈ ਖੜਾ। ਆਹ ਬੱਕਰੀ ਆ, ਚਾਰ ਦੰਦ ਆ ਮੂੰਹ। ਤੇ ਬਾਈ, ਆਪਣਾ ਕੀ ਨਾਂ ਹੈ ਜੀ? ਨਿੰਮਾ ਬਾਈ ਫਰੀਦਕੋਟ ਤੋਂ ਲਈ ਆ। ਤੇ ਪੈਸੇ ਦੇ ਦਿਓ ਬਈ, ਗਿਣ ਦਿਓ ਪੈਸੇ। ਇੱਥੇ ਆ ਬਾਈ ਨਿੰਮੇ।
ਨਹੀਂ ਨਹੀਂ, ਦੋ। ਸੰਜੂ, ਤੂੰ ਪਛਾਣ ਲੈ ਤੈਨੂੰ।
ਨਿੰਮੇ ਬਾਈ, ਇੱਥੇ ਆ ਜਾ। ਆਹਾ ਬੱਕਰੀ। ਹਾਂ, ਬੱਚੇ ਇਹਦੇ।
ਜਾਨਵਰ ਹੋਣੇ ਆ।
ਲਾ ਵੀ ਤੜਕ ਫਾਕਾ ਹੀ ਹੋਇਆ ਸੌਦਾ, ਨਾ ਆਪਣੀ ਇਹ ਮੋੜੇ ਵਿਚਾਰਾ ਤੇ ਨਾ ਹੀ ਉਹਨਾਂ ਨੇ। ਹਾਂ, ਨਹੀਂ ਫਿਰ ਇਹ ਮੈਂ ਆਖਿਆ ਵੀ ਤੈਨੂੰ 15 'ਚ ਵੀ ਮਿਲ ਜਾਏ ਤਾਂ ਤੂੰ ਛੱਡ ਨਾ, ਮੈਂ ਇਹਨਾਂ ਨੂੰ ਇਹ ਰਾਏ ਦਿੱਤੀ ਸੀ।
ਕਿਉਂਕਿ ਬੰਦੇ ਵਧੀਆ ਮਿਲ ਗਏ, ਆਪਾਂ 15 ਦੀ ਝਾਕ ਕੀਤੀ ਨਹੀਂ ਗੀ।
ਹਾਂ, ਠੀਕ ਆ।
ਠੀਕ ਹੈ ਜੀ।
ਜੇ ਕੋਈ 200-400 ਆ ਗਿਆ ਤਾਂ ਚੱਲ ਯਾਰ, ਫਿਰ ਵੀ ਤੇਲ ਪਾਣੀ ਹੁਣ।
ਨਹੀਂ, ਮੈਂ ਇਹ ਆਇਆ, ਮੈਨੂੰ ਪਤਾ।
ਅੱਛਾ।
ਆ ਕਿਹੜਾ 28 ਨੂੰ ਅਗਲਾ ਬਸ
ਹੋਈ ਹੈ।
ਆ ਜਾ, ਹਜ਼ਾਰ ਹਜ਼ਾਰ ਕਰਕੇ ਫੜਾ ਦੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ,
ਯਾਰ ਦੇ ਲਿਖਾਈ ਕੇਵਲ ਦੀ ਹੈ।
ਕੇਵਲ ਤੇਰੀ ਹੋ ਗਈ ਲਿਖਾਈ? ਚੱਲ ਠੀਕ ਆ ਯਾਰ, ਪੈਸਿਆਂ ਦਾ ਫਿਕਰ ਨਾ ਕਰੀਂ, ਟੈਨਸ਼ਨ ਨਾ ਲਈਂ, ਪੈਸੇ ਨਗਦ ਹੀ ਸਮਝ ਤੂੰ। ਲਓ ਬਈ, ਆਹ ਕੇਵਲ ਨੂੰ ਦੋ ਨਗ ਦਵਾਤੇ ਆ 23,000 ਦੇ। ਆਹ ਸੌਦਾ ਹੈ ਜੀ।
ਜੋੜੇ ਦਾ ਸੌਦਾ ਠੀਕ ਹੋ ਗਿਆ ਬਾਈ ਕੇਵਲ?
ਬਾਈ ਜੋ ਭੈਣ ਭਰਾਵਾਂ ਨੇ ਕਰਤਾ ਮਨਜ਼ੂਰ ਹੈ।
ਬਸ ਠੀਕ ਆ ਬਾਈ, ਠੀਕ।
ਬਾਪੂ ਆ ਫੜ ਯਾਰ।
ਕਰ ਵੀ ਜਾਇਜ਼ ਗੱਲ।
ਬਾਪੂ ਨੂੰ ਪੁੱਛ ਕੀ ਕਹਿੰਦਾ ਲਾਸਟ।
ਬਾਪੂ ਨਾਲ ਕਰ ਰਿਹਾ। ਲਾ ਵੀ ਆਹ ਬੱਕਰਿਆਂ ਦਾ ਸੌਦਾ ਚੱਲ ਰਿਹਾ ਵੀ ਦੋਸਤੋ। ਆਹ ਬੱਕਰੇ, ਇੱਕ ਤਾਂ ਲਾਲ ਡੱਬਾ, ਇੱਕ ਪਰਲੇ ਪਾਸੇ ਲਾਲ ਡੱਬਾ ਬੱਕਰਾ ਜੀ।
ਯਾਰ, ਮੰਡੀ ਤੋਂ ਲਾਤਾ ਪਹਿਲਾਂ ਪਹਿਲਾਂ ਕਹਿ ਤਾਂ ਦਿੱਤਾ ਵੀ ਤੇਰੇ ਕੋਲੇ। ਲੈ ਫੜੀ ਤਾਂ ਸਹੀ ਆਪ। ਐ ਨਾ ਨਾ ਗੱਲਾਂ ਕਰਿਆ ਕਰ ਗੋਪੀ ਤੂੰ।
ਓ ਗੋਪੀ, ਨਾ ਤਾਂ ਮੇਰੀ ਸੁਣ ਗੱਲ। ਚੱਲ ਆਪਾਂ ਲਾ ਤਾ, ਚੱਲ ਕੋਈ ਨੀ, ਆਪਾਂ ਨੂੰ ਸਾਈ ਫੜਾਈ ਮਾੜੀ। ਬਾਪੂ ਦਾ ਇਰਾਦਾ ਫੜੀ ਬਾਪੂ। ਮੋੜ ਜਿਵੇਂ ਉਹਦਾ ਮੋੜ ਉਵੇਂ ਮੋੜ ਦੀ। ਤੂੰ ਆਖਿਆ ਕਿ 20 ਲੱਗਿਆ, 20 ਦੇ ਦੇ।
ਨਹੀਂ ਨਹੀਂ, ਐ ਥੋੜਾ 20 ਦੇ ਦੇ।
ਯਾਰ ਉਹ ਕੋਈ ਨਹੀਂ ਹੁੰਦਾ।
ਤਰਦੇ ਰੱਖ।
ਠੀਕ ਆ ਫਿਰ ਯਾਰ।
20 ਦੇ ਲਿਖਾਈ।
ਨਹੀਂ ਨਹੀਂ, ਆਉਣ ਨਹੀਂ ਕਰਦੇ ਛੋੜੋ ਗੱਲ ਜਦੋਂ। ਅਸੀਂ ਤਾਂ ਜਾਣਾ, ਵੇਚ ਕੇ ਹੀ ਜਾਣਾ।
ਤੂੰ ਲਾਸਟ ਦੱਸ ਦੇ ਬਾਪੂ ਨੂੰ ਦੇਣੇ ਇੰਨੇ ਦੇ।
ਤੇਰਾ ਵੀ ਪਤਾ ਲੱਗੇਗਾ ਬਾਪੂ।
28 ਚ ਦੇ ਦਿਆਂਗੇ, 2000 ਹੋਰ ਘਟਾ ਲਓ ਹੋਰ।
ਢਿੱਡੋਂ ਵੇਚ ਬਾਬਾ, ਐ ਨਾ ਕਰ, ਇਹਨਾਂ ਨੂੰ ਵੀ ਛੱਡ ਰੋਟੀ।
ਐ ਨਹੀਂ ਵਿਕਣੇ।
ਨਹੀਂ ਮਰਾਉਂਦੇ।
ਆਪ ਪਕੜਾ ਵੀ ਨਾ, ਆਪ ਦਮ ਤੁਹਾਨੂੰ ਪੁੱਛੇ ਵੀ ਨਹੀਂ।
28 ਚ ਦੇ ਦਿਆਂਗੇ ਯਾਰ ਗੱਲ।
ਬਾਪੂ, ਐ ਨਹੀਂ ਵਿਕਦੇ।
ਨਹੀਂ ਵੇਚਦੇ ਕੋਈ ਨਹੀਂ ਫਿਰ।
ਸਹੀ ਹੈ, ਜਾਇਜ਼ ਦੇ ਦੇ ਬਾਪੂ ਯਾਰ, 20,000 ਤੋਂ ਲਿਖਾਈ
ਯਾਰ, ਕਿਉਂ ਗੋਪੀ ਐ ਕਰੀ ਜਾਂਦਾ ਕਾਹ?
ਤਰਦੇ ਲੈ ਲਈ 20,000, ਖੜ ਜਾ ਯਾਰ।
ਇਹ ਕੋਈ ਤੈਨੂੰ ਕੋਈ ਦੇ ਕੇ ਹੀ ਜਾਣਗੇ, ਐ ਤੈਨੂੰ ਕੋਈ ਗੱਲ ਆ?
ਲੈ ਫੜ।
ਉਹਨੇ ਯਾਰ ਫੜ ਤੂੰ ਹੁਣ ਬਾਰ ਬਾਰ।
ਸਹੀ ਹੈ, 20 ਦੇ ਹੋ ਗਏ, ਲਿਖਾਈ ਇਹ ਕਰਾ ਦੇਣੀ।
ਐ ਤਾਂ ਤੂੰ ਮੈਨੂੰ ਊਂ ਹਮਾ ਦੇਗਾ 500 ਨੋਟ ਫੜਾ ਕੇ।
ਫੇਰ ਬਾਪੂ ਗਿਣਦਾ ਹੰਭ ਜਾਏਗਾ ਤੂੰ ਐ ਤਾਂ।
ਹੈਂ?
ਆ ਵੱਡਾ।
ਕਿਵੇਂ? ਵੱਡਾ ਤਾਂ ਕੋਈ ਨਹੀਂ ਇਹਨਾਂ ਚ।
ਓ ਯਾਰ ਜੋੜਾ ਹੀ ਲੈ ਯਾਰ ਤੂੰ ਮਾਰ।
ਹਾਂ।
ਇਹਦਾ ਨਾ ਯਾਰ ਤੂੰ ਉਹ ਦਿਨ 10 ਹੋਰ ਰੱਖ ਲੈ, ਤੂੰ ਵੇਖੇਗਾ ਤੂੰ।
ਉਹ ਬਾਪੂ ਤਾਂ ਹੀ ਅਗਲਾ ਲੈਂਦਾ ਜੇ ਕੋਈ ਚਾਰ ਛਿੱਲੜ ਅਗਲੇ ਨੂੰ ਵੀ ਦੀਂਦੇ ਆ, ਤਾਂ ਊਂ ਤਾਂ ਅਗਲਾ ਸਿੱਟਣ ਤਾਂ ਆਇਆ ਨਹੀਂ ਪੈਸੇ ਬਾਪੂ, ਕਿ ਨਹੀਂ?
20,000 ਆ, ਲਿਖਾਈ ਇਹ ਕਰਾ ਦੇਣੀ।
ਕਿਉਂ ਗੋਪੀ, ਕਾਹਤੋਂ ਐ ਕਰਦੇ ਯਾਰ? ਪਹਿਲੀ ਵਾਰ ਅਸੀਂ ਮੰਡੀ 'ਚ ਆਏ, ਸਾਨੂੰ ਮਾੜਾ ਮੋਟਾ ਮੰਡੀ 'ਚ।
ਕਹਿ ਕਹਿ ਰਿਹਾ ਮੈਂ ਬਾਪੂ।
ਬਾਬਾ ਲਾਸਟ ਕਿੰਨੇ ਦੇਣੇ?
ਨਹੀਂ ਨਹੀਂ ਨਹੀਂ, ਗੱਲ ਬਣਨੀ ਨਹੀਂ ਗੱਲ।
ਇਹ ਓਪੋ ਦਾ।
ਨਾ ਬਣੀ ਤਾਂ ਆਪਾਂ ਬੱਕਰੇ
38,000।
ਕਹਿ ਦੇ ਬਸ ਬਾਈ, ਛੱਡ ਕੇ ਦੇ ਦਿਆਂਗੇ।
ਹਾਫ।
ਤੂੰ ਮੈਨੂੰ ਲਾਸਟ ਦੇ ਦੇ।
ਅਸੀਂ 28 ਤੋਂ ਘੱਟ ਦੇਣੇ ਨਹੀਂ ਇਹ ਯਾਰ। ਜੱਗ ਦੀ ਕਿੰਨਾ ਮਰਜ਼ੀ ਕਰ ਲੈ, 28 ਤੋਂ ਘੱਟ ਨਹੀਂ ਦੇਣੇ।
ਸੱਚੀ ਗੱਲ ਕਰਦੇ ਆ।
ਸਹੀ ਆ, ਸਹੀ ਆ।
ਸੱਚੀ ਗੱਲ ਤੇ।
ਲੈ ਵੀ ਹੁਣ ਦੇਈ ਤੇ ਭਾਵੇਂ ਨਾ ਦੇਈ।
ਭਾਵੇਂ ਉਹ ਲਵੇ ਨਾ ਲਵੇ।
ਹਾਂ, ਸਹੀ ਆ।
ਤੇ ਨਾ ਲਾ ਯਾਰ, ਨਾਲ 24 ਦਾ।
ਦੇ ਬਾਪੂ ਹੁਣ ਗਿਣ ਪੈਸੇ ਬਈ।
ਬਾਈ ਯਾਰ ਗੋਪੀ ਨੇ।
ਆਹ ਸੌਦਾ ਹੋ ਗਿਆ ਪੂਰੇ 25,000 ਦਾ ਤੇ ਅਗਲੀ ਵੀਡੀਓ ਤੁਹਾਨੂੰ ਇਸੇ ਤਰ੍ਹਾਂ ਦਿਖਾਵਾਂਗੇ, ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਬਈ ਆਹ ਦੋ ਬੱਕਰਿਆਂ ਦਾ ਸੌਦਾ ਸਿਰੇ ਮਸਾਂ ਚੜਾਇਆ। ਬਾਪੂ ਕਿਹੜੇ ਪਿੰਡੋਂ ਆਏ ਸੀ? ਸਹੀ ਵੱਟੇ ਗਏ ਪੈਸੇ? ਸਹੀ ਵੱਟੇ ਗਏ?
ਹਜੇ ਆ ਜਾਣ ਦੇ ਪੈਸੇ ਕੋਲੇ, ਫਿਰ ਕਦੋਂ ਜੇ ਆਪਾਂ ਪਹਿਲਾਂ ਕੋਈ ਮੋਲਗਾ ਬਣੇ ਜਾਂਦੇ ਕਿ।
ਨਹੀਂ, ਪੈਸੇ ਤਾਂ ਮੈਂ ਦੇਊਂਗਾ ਜਦੋਂ ਸੌਦਾ ਕਰਾਇਆ ਤੇਰਾ ਯਾਰ, ਨਾ ਦੇ ਤਾਂ ਪੈਸੇ ਮੈਂ ਦੇਊਂਗਾ, ਗੱਲ ਆ ਕੋਈ ਬਾਬਾ? ਹਾਂ, ਠੀਕ ਆ ਜੀ, ਠੀਕ ਆ ਬਾਪੂ ਜੀ। ਕਿਹੜਾ ਪਿੰਡ ਦੱਸਿਆ ਸੀ?
ਮੌੜਨੋਂ ਬਾਅਦ ਆ ਜੀ।
ਮੌੜਨ ਵਾ ਪਿੰਡ ਸੀ ਬਾਈ। ਤੇ ਆਹ ਦੋ ਨਗਾਂ ਦਾ ਸੌਦਾ ਠੀਕ ਆ ਜੀ।
ਨਿਰਮਲ ਸਿੰਘ ਲਿਖ ਲਾ।
ਲਓ ਵੀ ਆਹ ਸੌਦਾ ਇੱਕ ਹੋਰ ਸਿਰੇ ਚੜ ਗਿਆ ਬਾਈ। ਕੀ ਨਾਮ ਬਾਪੂ ਆਪਣਾ? ਕਿਹੜੇ ਪਿੰਡੋਂ ਆਏ ਆ?
ਬੁਰਜ ਜਵਾਹਰ ਸਿੰਘ ਵਾਲੇ ਤੋਂ। ਠੀਕ ਆ। ਤੇ ਆਪਾਂ ਬਾਈ ਆਹ ਕੋਟਕਪੂਰੇ ਤੋਂ। ਤੇ ਬਾਈ ਕੋਟਕਪੂਰੇ ਤੋਂ ਸੰਨੀ, ਇਹਨੇ ਪੱਠ ਵੇਚੀ ਆ ਤੇ 2700 ਦੀ ਆਹ ਪੱਠ। ਤੇ ਹੁਣ ਕੁਛ ਨਾ ਕਹੋ। ਹੈਂ?
7000 ਹੈਂ?
7000 ਰੁਪਇਆ ਲਾ।
7000 की हो, 7000 की ले जा।
ਜਾ ਵੇਖੀ ਜਾਊ। 7000 ਰੁਪਇਆ ਲਾ।
ਹਾਂ, ਉਹ ਮੈਂ
ਲੈ ਨਿਬੇੜ ਦਈਏ ਹੁਣ ਜਮਾ। ਐ ਨਹੀਂ ਭੱਜਦਾ। ਚਾਹੇ ਨਿਬੇੜ ਦਈਏ।
ਮੈਂ ਤਾਂ ਲਾਉਣਾ ਲਾਤਾ, ਮੈਂ ਤਾਂ ਲੈਣੀ ਨਹੀਂ।
ਚੱਲ ਤੂੰ ਤਾਂ ਲਾਤਾ, ਸੱਤ ਲਾਤਾ।
7000 ਰੁਪਏ ਦੇਣੇ ਤਾਂ ਪੈਸੇ ਲੈ ਫੜ।
ਫੁੱਲ ਗਾਰੰਟੀ ਬਾਈ, ਫੁੱਲ। ਇਹ ਬੰਦਾ ਝੂਠ ਨਹੀਂ ਮਾਰਦਾ।
8000 ਦੀ ਮਜਬੂਰੀ।
ਆ ਲੈ ਬਈ, ਆ ਗੱਬਣ ਬੱਕਰੀ ਗਾਰੰਟੀ ਆ ਨਾ ਬਾਈ? ਹਾਂ, ਗਾਰੰਟੀ ਆ। ਆ ਵੀਡੀਓ ਬਣੀ ਆ ਬਾਈ ਇਹਦੀ। ਠੀਕ ਆ।
ਮੋੜ ਦੀ ਬਾਈ, ਮੋੜ ਦੀ।
ਹਾਂ, ਵਾਪਸ ਕਰਨੀ।
ਜ਼ਿੰਮੇਵਾਰ ਆ ਬਾਈ ਅਸੀਂ, ਮੈਂ ਜ਼ਿੰਮੇਵਾਰ ਹਾਂ।
ਸਹੀ ਆ ਜੀ, ਸਹੀ ਆ, ਸਹੀ। ਬਹੁਤ ਵਧੀਆ ਸੌਦਾ ਹੋ ਗਿਆ ਬਾਈ ਜੀ, ਸਿਰੇ ਚੜ੍ਹ ਗਿਆ ਪੱਠ ਦਾ ਸੌਦਾ। ਸੰਜੂ ਨੇ ਪੱਠ ਵੇਚਤੀ ਆ, ਉਹ ਜਿਹੜੀ ਤੁਹਾਨੂੰ ਦਿਖਾਈ ਸੀ, ਪੂਰੇ 7000 ਦੀ ਤੇ ਗੱਬਣ ਦੀ ਦਿੱਤੀ ਆ ਗਾਰੰਟੀ।
ਬਾਈ ਨਾ।
ਨਹੀਂ,
ਜਾ ਲਿਖਾਈਏ।
ਨਹੀਂ, ਐਵੇਂ
ਕਿੰਨੇ ਦੀ ਹੋਊਗੀ ਫਿਰ? ਜਮਾਂ ਲਾਟ ਦਾ 10 ਤੋਂ ਥੱਲੇ ਦੱਸ।
ਨਹੀਂ, ਨਹੀਂ, 10 ਤੋਂ ਥੱਲੇ ਆਉਣਾ ਹੀ ਨਹੀਂਗਾ, ਜਮਾ ਹੀ ਨਹੀਂ ਆਉਣਾ।
ਇਹ ਤੂੰ ਇਹਨੇ ਕੀ ਆਖਿਆ?
ਸੱਤ ਕਿਹਾ ਸੀ, 75 ਕਿਹਾ।
7500 ਕਹਿਤਾ।
ਠੀਕ ਆ।
ਤੇ ਉਹਨੇ ਆਖਿਆ ਸੀਗਾ, ਕਹਿੰਦਾ 10.5 ਦੀ ਮੈਨੂੰ ਪਈ ਆ।
ਵੀ ਓਏ ਸਵਾਦ ਵਾਲੀ ਗੱਲ ਕਰ ਲੈ, ਕਿਉਂ ਕਹਾਣੀ ਲੱਤਾਂ ਮਾਰੀ ਨਾ?
ਸਾਰੀ ਗੱਲ ਹੀ ਸੁਣਾਉਣਾ। ਉਹ ਕਹਿੰਦਾ 9.5 ਦੀ ਲੈ ਜਾ।
ਠੀਕ ਆ।
ਕਿਉਂ ਕਹਾਣੀ ਲੱਤਾਂ
ਓ ਯਾਰ ਖੜ ਤਾਂ ਜਾ ਯਾਰ, ਕਾਹਨੂੰ। ਤੇ ਫੇਰ ਉਹਨੂੰ ਆਖਿਆ ਮੈਂ ਚੱਲ ਜਾਇਜ਼ ਕਰ ਲੈ। ਉਹਨੇ ਹੁਣ 9000 ਦੀ ਕਹਿਤਾ।
ਉਹ ਕਹਾਣੀ ਲੱਤਾਂ ਨਾ ਮਾਰ। 7.5। ਦੁੱਧ ਹੈਗਾ?
ਦੁੱਧ ਹੈਗਾ ਤਾਂ ਹੀ ਹੈ ਯਾਰ।
ਬੋਲ ਬੋਲ ਫਿਰ, ਮੈਂ ਕਵੇਲਾ ਹੁੰਦਾ ਮੈਨੂੰ।
ਫੜ ਯਾਰ, 8000 ਦੀ ਹੋ ਗਈ ਜਾ।
ਫਿਰ ਉਹ ਕੰਮ ਚ ਤੂੰ ਹੀ ਟਾਈਟ ਕਰਦਾ ਕੰਮ।
ਮੇਰਾ ਵੀ ਟਾਈਟ ਕਰਦਾ, ਮੈਂ ਕਿੱਧਰ ਜਾਊਂ ਫਿਰ?
बुझा है।
ਹਾਂ।
ਕੱਲ ਦੀ ਇਹਨੂੰ ਕਿ ਸਾਰੇ ਰਲੇ ਵੇ ਆ।
नहीं जाना।
ਨਹੀਂ, ਨਹੀਂ, ਰਲੇ ਰੁਲੇ ਨਹੀਂ ਯਾਰ।
ਪਰਚੀ ਕਰਾ ਦੀ।
ਲੈ, ਨਹੀਂ ਬਾਈ।
ਪਰਚੀ ਕਰਾ ਦੀ, ਹੁਣ ਕਿੱਡੀ ਕੁ ਵੱਡੀ ਗੱਲ ਹੈਗੀ ਆ।
ਨੌ ਕਹੇ ਜੋ।
ਓਏ ਇਹ 75 ਕੇ 8 ਦੀ ਕਰਤੀ।
ਫਿਰ
ਸਾਡੇ ਮਰਜ਼ੀ ਦੀ।
ਓਏ ਕਿਉਂ, ਇਹ ਤੇਰੀ ਬੱਕਰੀ ਆ, ਲੈਣਾ।
ਮੇਰੀ ਹੈ ਨਹੀਂ ਯਾਰ।
ਇਹਦੀ ਹੈ ਨਹੀਂ ਓਏ, ਇਹਦੀ ਹੈ ਮੈਨੂੰ ਪਤਾ ਇਹਦੀ ਹੈ ਨਹੀਂ।
ਚੱਲ ਹੈ ਨਹੀਂ। ਹੈਗਾ ਕਿ ਨਹੀਂ 8 ਦਾ?
ਯਾਰ, ਉਹ ਵੀ ਰਾਤਾਂ ਦਾ ਹੁਣ ਪੁੱਛਣਾ।
ਗੱਡੀ ਜਾਂਦੀ। ਚੱਲ ਛੱਡ, ਚਲੋ ਚੱਲ ਕਰਦੇ ਹਾਂ ਗੱਲ ਇਹ ਛੱਡ।
ਕਿੰਨੇ ਚ ਕਰਤੀ ਫਿਰ? 8 ਚ?
ਇਹਨੇ ਮੁਕਾਈ ਆ, ਪਰਚੀ ਕਰਾ ਦੂਗਾ ਇਹ।
ਮਕਾਈ ਹੁਣ ਮੈਂ ਅਗਲਾ ਵੀ ਮੰਨੇ।
ਯਾਰ ਕਿਉਂ ਲੇਟ ਹੁੰਦੇ ਹੋ? ਫਿਰ ਸ਼ਾਮ ਨੂੰ ਕੱਢ।
ਲਓ ਵੀ, ਆ 8000 ਦੀ ਬੱਕਰੀ ਹੋ ਗਈ।
ਜਾਊਗਾ, ਜਾਊਗਾ।
ਸੌਦਾ ਸਿਰੇ ਚੜ੍ਹ ਗਿਆ ਤੇ ਅਗਲਾ ਸੌਦਾ ਤੁਹਾਨੂੰ ਦਿਖਾਵਾਂਗੇ ਦੋਸਤੋ।
ਕਰ ਲਓ ਯਾਰ।